ਸ਼੍ਰੀ ਗੁਰੂ ਰਵਿਦਾਸ ਮੈਮੋਰੀਅਲ ਟਰਸਟ ਰਜਿਸਟਰਡ ਸਿਧਾਰਥ ਨਗਰ ਬੂਟਾ ਮੰਡੀ ਜਲੰਧਰ ਪ੍ਰਬੰਧਕ ਕਮੇਟੀ ਦੇ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਅਲੌਕਿਕਤਾ ਦੇ ਸੁੰਦਰ ਝਲਕੀਆਂ ਦੇਖਣ ਨੂੰ ਮਿਲੀਆਂ। ਇਸ ਸ਼ੋਭਾ ਯਾਤਰਾ ਵਿੱਚ ਭਾਰੀ ਗਿਣਤੀ ਨੇ ਪਹੁੰਚ ਕੇ ਸੰਗਤਾਂ ਨੇ ਆਪਣੀ ਹਾਜ਼ਰੀ ਲਗਵਾਈ ਤੇ ਜੈ ਭੀਮ, ਜੈ ਭਾਰਤ ਤੇ ਪੜੋ ਜੁੜੋ ਸੰਘਰਸ਼ ਕਰੋ ਦੇ ਨਾਅਰੇ ਲਗਾਉਂਦੇ ਹੋਏ ਨਜ਼ਰ ਆਏ। ਇਸ ਸ਼ੋਭਾ ਯਾਤਰਾ ਨੂੰ ਚੇਤਨਾ ਮਾਰਚ ਦਾ ਨਾਮ ਦਿੱਤਾ ਗਿਆ ਹੈ। ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸਾਨੂੰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦੱਸੇ ਹੋਏ ਰਾਹਾਂ ਤੇ ਚੱਲਣ ਦੀ ਲੋੜ ਹੈ। ਜਲੰਧਰ ਤੋਂ ਰਵੀ ਜੱਸੀ ਦੀ ਰਿਪੋਰਟ।
ਚੰਨੀ ਸਾਹਿਬ, ਅੱਜ ਜਲੰਧਰ ਦੇ ਵਿੱਚ ਚੇਤਨਾ ਮਾਰਚ ਦੇ ਵਿੱਚ ਪਹੁੰਚੇ ਹਾਂ। ਅੰਬੇਦਕਰ ਜਯੰਤੀ ਦਾ ਦਿਹਾੜਾ ਬੜੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਕੀ ਚੇਤਨਾ ਮਾਰਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਭੀਮ ਰਾਓ ਬਾਬਾ ਅੰਬੇਦਕਰ ਸਾਡੇ ਮਸੀਹਾ ਦਾ ਕੱਲ੍ਹ ਨੂੰ ਜਨਮ ਦਿਨ ਹੈ। ਉਸ ਦੇ ਉਪਲਕਸ਼ ਦੇ ਵਿੱਚ ਅੱਜ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ। ਮੈਂ ਸਾਰੇ ਪ੍ਰਬੰਧਕਾਂ ਨੂੰ ਤੇ ਸਮੂਹ ਸੰਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸਾਡਾ ਦੇਸ਼ ਦਾ ਸੰਵਿਧਾਨ ਹੈ, ਉਹ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਜਿਹੜਾ ਇਹਦੇ ਵਿੱਚ ਛੇੜਛਾੜ ਕਰਨ ਦੀ ਕੋਸ਼ਿਸ਼ ਕਰੇਗਾ, ਜਿਹੜਾ ਇਹਨੂੰ ਬਦਲਣ ਦੀ ਕੋਸ਼ਿਸ਼ ਕਰੇਗਾ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਐਸੀਆਂ ਤਾਕਤਾਂ ਨੂੰ ਹਾਰ ਦੇਵਾਂਗੇ ਜਿਹੜੀਆਂ ਤਾਕਤਾਂ ਸਾਡੇ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਬਦਲਣਾ ਚਾਹੁੰਦੀਆਂ।
ਅੱਜ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਹਾੜੇ ਦੀ ਸਾਰੇ ਹੀ ਜਗਤ ਨੂੰ ਅਸੀਂ ਸ਼੍ਰੀ ਗੁਰਦਾਸ ਮੰਦਰ ਮੋਰੀਆ ਟਰਸਟ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਇੱਕ ਮਹਾਨ ਰਹਿਬਰ ਦਾ ਜੋ ਅੱਜ ਜਨਮ ਦਿਨ ਮਨਾ ਰਹੇ ਹਾਂ, ਇਹ ਇੰਡੀਆ ਵਿੱਚ ਨਹੀਂ, ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਅੱਜ ਸ਼੍ਰੀ ਗੁਰਦਾਸ ਮੰਦਰ ਮੋਰੀਆ ਟਰਸਟ ਵੱਲੋਂ ਜੋ ਚੇਤਨਾ ਮਾਰਚ ਕੱਢੀ ਜਾ ਰਹੀ ਹੈ, ਉਸ ਸੰਬੰਧ ਦੇ ਵਿੱਚ ਸਾਰੇ ਸੰਗਤ ਜੋ ਵੀ ਇੱਥੇ ਆਈ ਹੈ, ਉਹਨਾਂ ਦਾ ਇੱਥੇ ਆਉਣ ਦੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਲਿਖ ਕੇ ਇੰਡੀਆ ਨੂੰ ਇੱਕ ਸੰਵਿਧਾਨ ਲਿਖ ਕੇ ਜੋ ਉਹ ਸੰਵਿਧਾਨ ਦੇ ਉੱਤੇ ਜੋ ਇੰਡੀਆ ਅੱਜ ਚੱਲ ਰਿਹਾ, ਪਰ ਇਹ ਕੋਝੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ, ਸੰਵਿਧਾਨ ਨੂੰ ਬਦਲਣ ਦੀਆਂ ਜਿਹੜੀਆਂ ਹੋ ਰਹੀਆਂ, ਅਸੀਂ ਅੱਜ ਸ਼੍ਰੀ ਗੁਰਦਾਸ ਮੰਦਰ ਮੋਰੀਆ ਟਰਸਟ ਵੱਲੋਂ ਇੱਕ ਚੇਤਨਾ ਮਾਰਚ ਕੱਢ ਰਹੇ ਹਾਂ ਔਰ ਇੱਕ ਸੰਦੇਸ਼ ਦੇ ਰਹੇ ਹਾਂ ਕਿ ਇਹ ਜਿਹੜੀਆਂ ਤੁਹਾਡੀਆਂ ਕੋਝੀਆਂ ਹਰਕਤਾਂ ਆ, ਇਹ ਅਸੀਂ ਨਹੀਂ ਚੱਲਣ ਦੇਵਾਂਗੇ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੀ ਰਾਖੀ ਕਰਾਂਗੇ। ਜਿੰਨਾ ਵੀ ਦਲਿਤ ਸਮਾਜ ਹੈ, ਸਾਰਿਆਂ ਨੂੰ ਸਾਨੂੰ ਇਕੱਠੇ ਹੋ ਕੇ ਸੰਵਿਧਾਨ ਦੀ ਰਾਖੀ ਕਰਨੀ ਚਾਹੀਦੀ ਆ। ਔਰ ਜੋ ਅੱਜ ਦਾ ਇਹ ਮਾਹੌਲ ਬਣ ਰਿਹਾ ਹੈ, ਜਾਤ ਪਾਤ ਤੋਂ ਉੱਤੇ ਉੱਠ ਕੇ ਸਾਨੂੰ ਇਹ ਕੰਮ ਕਰਨੇ ਚਾਹੀਦੇ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਨਾਰੀ ਜਾਤੀ ਨੂੰ ਮੁਕਤੀ ਦਵਾਈ ਔਰ ਜੋ ਜ਼ੁਲਮ ਹੁੰਦੇ ਸੀਗੇ, ਉਹਨਾਂ ਨੇ ਸਾਨੂੰ ਇੱਕ ਵੋਟ ਦਾ ਵੀ ਅਧਿਕਾਰ ਲੈ ਕੇ ਦਿੱਤਾ। ਜੋ ਵੋਟ ਆ, ਇੱਕ ਵੋਟ ਇੱਕ ਪ੍ਰਾਈਮ ਮਿਨਿਸਟਰ ਦੇ ਬਰਾਬਰ, ਇੱਕ ਬੰਦੇ ਦੀ ਵੋਟ ਆਮ ਸਧਾਰਨ ਬੰਦੇ ਦੀ ਵੋਟ ਹੈ, ਕਿਉਂਕਿ ਇੱਕ ਵਾਰੀ ਇੱਕ ਵੋਟ ਦੇ ਨਾਲ ਹੀ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹਾਰ ਗਿਆ ਸੀਗਾ ਔਰ ਉਹ ਜਿੱਤ ਗਿਆ ਸੀ। ਇਸ ਕਰਕੇ ਅਸੀਂ ਸਾਰੇ ਆਪਣੇ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਵੋਟ ਜਿਹੜੀ ਆ, ਆਪਣੇ ਸਮਾਜ ਨੂੰ ਔਰ ਆਪਣੇ ਜੋ ਤੁਹਾਨੂੰ ਚੰਗਾ ਲੱਗਦਾ ਹੈ ਤੁਹਾਡਾ, ਉਹਨੂੰ ਪਾਓ ਔਰ ਆਮ ਵੋਟ ਆਪਣੀ ਖਰਾਬ ਨਾ ਕਰੋ। ਇਹਨਾਂ ਹੀ ਮੈਂ ਸ਼ਬਦਾਂ ਦੇ ਨਾਲ ਰਜਾ ਲੈਂਦਾ। ਜੈ ਭੀਮ, ਜੈ ਭਾਰਤ। ਔਰ ਦੁਬਾਰਾ ਫਿਰ 100 ਬਾਬਾ ਸਾਹਿਬ, ਪਰਮ ਪੂਜਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਮੁਕਤੀਦਾਤਾ, ਸੰਵਿਧਾਨ ਦੇ ਨਿਰਮਾਤਾ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਹਾੜੇ ਦੀ ਸ੍ਰੀ ਗੁਰੂ ਰਵਿਦਾਸ ਮੰਦਿਰ ਮੈਮੋਰੀਅਲ ਟਰਸਟ ਵੱਲੋਂ ਸਾਰੇ ਹੀ ਜਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੋਈ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਮੈਂ ਲਕਸ਼ਮਣ ਨੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਨ ਤੇ ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਜਿੱਦਾਂ ਸਟੀਵਨ ਕਲੇਰ ਜੀ ਨੇ, ਸਾਜੀ ਲਾਲ ਸੈਕਟਰੀ ਜੀ ਨੇ ਵੀ ਦੱਸਿਆ ਕਿ ਬਾਬਾ ਸਾਹਿਬ ਜੀ ਦੀ ਜੋ ਦੇਣ ਆ, ਉਹ ਇੱਕ ਸਾਡੇ ਲਈ ਮਸੀਹਾ ਬਣ ਕੇ ਆਏ। 1891, 14 ਅਪ੍ਰੈਲ 1891 ਵਿੱਚ ਉਹਨਾਂ ਦਾ ਜਨਮ ਦਿਨ ਇਸ ਦੁਨੀਆ ਤੇ ਆਏ ਔਰ ਸਾਡੇ ਲਈ ਮਸੀਹਾ ਬਣ ਕੇ ਆਏ। ਸੋ ਉਹ ਸਾਡੇ ਦੇਸ਼ ਦੇ ਨਹੀਂ, ਪੂਰੀ ਦੁਨੀਆ ਦੇ ਲਈ ਉਹਨਾਂ ਨੇ ਆਪਣੀ ਲੋਕਾਂ ਨੂੰ ਜਿਹੜੀ ਆ ਸੇਧ ਦਿੱਤੀ ਆ ਔਰ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਨਾਮ ਗੂੰਜਦਾ ਆ, ਕਿਉਂਕਿ ਜੋ ਉਹਨਾਂ ਨੇ ਸਭ ਤੋਂ ਪਹਿਲਾਂ ਮੈਂ ਔਰਤ ਨੂੰ ਇੱਕ ਵੱਡੀ ਬਰਾਬਰਤਾ ਜਿਹੜੀ ਉਹਨਾਂ ਨੇ ਦਿੱਤੀ ਆ, ਉਹਨਾਂ ਨੂੰ ਵੋਟ ਦਾ ਅਧਿਕਾਰ, ਜੇ ਉਹ ਆਪਣੇ ਪਰਿਵਾਰ 'ਚ ਰਹਿੰਦੀ ਆ, ਉਹਨੂੰ ਆਪਣੀ ਜਾਇਦਾਦ ਦਾ ਜਿਹੜਾ ਅਧਿਕਾਰ ਆ, ਵੋਟ ਪਾਉਣ ਦਾ ਇੱਕ ਬਰਾਬਰ ਅਧਿਕਾਰ ਦਿੱਤਾ ਆ। ਇਨਸਾਨ ਦੇ ਨਾਲ ਜਿੱਦਾਂ ਡੈਥ ਹੋ ਜਾਂਦੀ ਸੀ, ਉਹਨੂੰ ਨਾਲ ਹੀ ਸਾੜਿਆ ਜਾਂਦਾ ਸੀਗਾ ਔਰ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ ਅੱਜ ਜਿਹੜੀ ਆ ਲੇਡੀਜ਼ ਨੂੰ ਬਰਾਬਰ ਦਾ ਜਿਹੜਾ ਹੱਕ ਦਿੱਤਾ। ਮੈਂ ਲੇਡੀਜ਼ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਜੋ ਤੁਹਾਨੂੰ ਰਾਈਟ ਦਿੱਤਾ ਆ, ਤੁਹਾਨੂੰ ਉਹਨੂੰ ਸਮਝਣ ਦੀ ਲੋੜ ਆ। ਔਰ ਫਿਰ ਤੋਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਦੇ ਅੰਬੇਡਕਰ ਦੇ ਸੰਵਿਧਾਨ ਨੂੰ ਪੜ੍ਹੋ ਔਰ ਜੁੜੋ ਔਰ ਸੰਘਰਸ਼ ਕਰੋ। ਜਿੱਦਾਂ ਕਿ ਦੱਸਿਆ ਕਿ ਜਿਹੜੀਆਂ ਇਹ ਆਪੋਜੀਟ ਪਾਰਟੀਆਂ ਜਿਹੜੀਆਂ ਹੈਗੀਆਂ ਆ, ਇਹ ਸੰਵਿਧਾਨ ਨੂੰ ਖਤਮ ਕਰਨ 'ਤੇ ਲੱਗੀਆਂ ਹੋਈਆਂ ਆ ਤੇ ਅਸੀਂ ਸੈਂਟਰ ਦੇ ਵਿੱਚ ਜਾ ਕੇ ਆਪਣਾ ਹੱਥ, ਜਿੱਦਾਂ ਆਪਣਾ ਰਾਈਟ ਲੈਣਾ ਆ। ਅਸੀਂ ਛੋਟੀਆਂ ਮੋਟੀਆਂ ਪੋਸਟਾਂ ਵਿੱਚ ਜਾ ਕੇ ਅਸੀਂ ਆਪਣੀਆਂ 1000 2000 ਦੇ ਮਗਰ ਲੱਗ ਕੇ ਅਸੀਂ ਆਪਣੀ ਜਿਹੜੀ ਵੋਟ ਖਰਾਬ ਕਰਦੇ ਆ ਨਾ, ਅਸੀਂ ਇਸ ਚੀਜ਼ ਨੂੰ ਨਹੀਂ ਦੇਖਣਾ ਜੀ, ਸੈਂਟਰ ਵਿੱਚ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾਉਣਾ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਮੰਗ ਕਰਦਾ ਕਿ ਸੰਵਿਧਾਨ ਦੇ ਰਾਈਟ ਦੇ ਵਿੱਚ ਤੁਸੀਂ ਵੋਟ ਪਾਉਣੀ ਆ। ਇਸ ਕਰਕੇ ਮੈਂ ਫਿਰ ਜੈ ਗੁਰਦੇਵ, ਧੰਨ ਗੁਰਦੇਵ ਔਰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਅਸੀਂ ਬਾਬਾ ਸਾਹਿਬ ਅੰਬੇਡਕਰ, ਭਾਰਤ ਰਤਨ, ਨਾਰੀ ਜਾਤੀ ਦੇ ਮੁਕਤੀਦਾਤਾ, ਸੰਵਿਧਾਨ ਨਿਰਮਾਤਾ, ਉਹਨਾਂ ਦੇ 133ਵੇਂ ਬਰਥ ਐਨੀਵਰਸਰੀ ਤੇ ਜਿਹੜਾ ਵਿਸ਼ਾਲ ਸ਼੍ਰੀ ਰਵਿਦਾਸ ਮੰਦਰ ਮੈਮੋਰੀਅਲ ਟਰਸਟ ਤੋਂ ਜਿਹੜਾ ਆ ਅਸੀਂ ਇਹ ਸ਼ੋਭਾ ਯਾਤਰਾ ਜਿਹੜੀ ਆ ਉਹ ਆਰੰਭ ਕਰਨ ਜਾ ਰਹੇ ਹਾਂ। ਸੋ ਬਾਬਾ ਸਾਹਿਬ ਅੰਬੇਡਕਰ ਕਿਸੇ ਵੀ ਇੱਕ ਵਰਗ ਦੇ ਨਹੀਂ ਹੋਏ। ਬਾਬਾ ਸਾਹਿਬ ਅੰਬੇਡਕਰ ਨੂੰ ਜਿਹੜਾ ਆ ਉਹ ਦਲਿਤਾਂ ਦੇ ਮਸੀਹਾ ਦੇ ਨਾਮ ਨਾਲ ਜਾਣਿਆ ਜਾਂਦਾ, ਪਰ ਅੱਜ ਹਰ ਵਰਗ ਜਿਹੜਾ ਆ ਉਹ ਬਾਬਾ ਸਾਹਿਬ ਅੰਬੇਡਕਰ ਜੀ ਦੇ ਲਿਖੇ ਹੋਏ ਸੰਵਿਧਾਨ ਦੀ ਬਦੌਲਤ ਜਿਹੜਾ ਆ ਉਹ ਆਜ਼ਾਦੀ ਦਾ ਨਿੱਘ ਮਾਣ ਰਿਹਾ। ਸੋ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਆ ਇਸ ਦੇਸ਼ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਆ ਲੋਕਤੰਤਰ ਪੈਦਾ ਕੀਤਾ, ਲੋਕਾਂ ਦਾ ਰਾਜ ਪੈਦਾ ਕੀਤਾ, ਲੋਕਾਂ ਨੂੰ ਜਿਹੜਾ ਆ ਉਹ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈਗਾ ਆ। ਸੋ ਹਰ ਵਰਗ ਜਿਹੜਾ ਆ ਉਹ ਬਾਬਾ ਸਾਹਿਬ ਅੰਬੇਡਕਰ ਜੀ ਦੀ ਦੇਣ ਦੀ ਸੰਵਿਧਾਨ ਦੀ ਬਦੌਲਤ ਜਿਹੜਾ ਆ ਉਹ ਆਜ਼ਾਦੀ ਦਾ ਨਿੱਘ ਮਾਣ ਰਿਹਾ। ਸੋ ਮੈਂ ਇਹੀ ਬੇਨਤੀ ਕਰਦਾ ਕਿ ਅੱਜ ਦੇ ਦਿਨ ਦੇ ਉੱਤੇ ਆਪਾਂ ਕਿਸੇ ਵੀ ਜਾਤ ਧਰਮ ਦੇ ਲੋਕ ਆ, ਆਪਾਂ ਇਕੱਠੇ ਹੋ ਕੇ ਵੱਡੀ ਤੋਂ ਵੱਡੀ ਤਾਦਾਦ ਦੇ ਵਿੱਚ ਜਿਹੜਾ ਆ ਇਸ ਚੇਤਨਾ ਮਾਰਚ ਦੇ ਵਿੱਚ ਹਿੱਸਾ ਲਈਏ ਤਾਂ ਇੱਕ ਏਕਤਾ ਦਾ ਸੰਦੇਸ਼ ਦਈਏ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਿਹੜੀਆਂ ਬਦਲਣ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ, ਉਸ ਨੂੰ ਜਿਹੜਾ 24 ਦੇ ਵਿੱਚ ਜਿਹੜਾ ਆ ਉਹ ਮੂੰਹ ਤੋੜ ਜਵਾਬ ਦਈਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਬਾਬਾ ਸਾਹਿਬ ਅੰਬੇਡਕਰ ਜੀ ਦੇ 133ਵੇਂ ਜਨਮ ਦਿਵਸ ਦੀਆਂ ਔਰ 325ਵੇਂ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀਆਂ ਜਿਹੜੀਆਂ ਆ ਉਹ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜਿਹੜੀਆਂ ਸਾਡੇ ਗੁਰੂ ਮਹਾਰਾਜ ਜੀ ਨੇ ਗੱਲ ਕਹੀ, ਮਾਨਸ ਕੀ ਜਾਤ ਸਭ ਏਕੇ ਪਹਿਚਾਨਵੇ, ਏਕਤਾ ਦਾ ਸਬੂਤ ਦਿੱਤਾ, ਉਹ 'ਤੇ ਵੀ ਆਪਾਂ ਪਹਿਰਾ ਦੇ ਕੇ ਆਓ ਸਾਰੇ ਇਕੱਠੇ ਹੋ ਕੇ ਜਿਹੜਾ ਆ ਅੱਗੇ ਵਧੀਏ। ਜੈ।
ਅੱਜ ਪਰਮ ਪੂਜਯ ਬਾਬਾ ਸਾਹਿਬ ਅੰਬੇਦਕਰ ਦੇ 133ਵੇਂ ਜਨਮ ਦਿਵਸ ਦੇ ਉੱਤੇ ਸਾਡੇ ਸ੍ਰੀ ਗੁਰੂ ਰਵਿਦਾਸ ਮੰਦਰ ਮੈਮੋਰੀਅਲ ਟਰਸਟ ਵੱਲੋਂ ਇੱਕ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸੰਗਤ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦੇ ਰਿਹਾ। ਸਾਡੀ ਜਿਹੜੀ ਵੀ ਸੰਗਤ ਪੰਜਾਬ ਦੀ ਜਾਂ ਇੰਡੀਆ ਦੀ ਆ ਜਾਂ ਵਿਦੇਸ਼ਾਂ 'ਚ ਬੈਠੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਬਾਬਾ ਸਾਹਿਬ ਅੰਬੇਦਕਰ ਦੀ ਜੇ ਗੱਲ ਕਰਦੇ ਹੈਗੇ ਆ ਤਾਂ ਬਾਬਾ ਸਾਹਿਬ ਅੰਬੇਦਕਰ ਇੱਕ ਮਹਾਨ ਵਿਦਵਾਨ ਸੀਗੇ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਜਾਤ ਪਾਤ ਦਾ ਬੰਧਨ ਤੋੜਿਆ, ਜਿਨ੍ਹਾਂ ਨੇ ਦੱਬੇ ਕੁਚਲੇ ਸਮਾਜ ਵਾਸਤੇ ਬਹੁਤ ਕੰਮ ਕੀਤਾ। ਨਾ ਇਕੱਲੇ ਦਲਿਤ ਸਮਾਜ ਵਾਸਤੇ ਕੰਮ ਕੀਤਾ, ਬਲਕਿ ਅਗਰ ਆਪਾਂ ਕਹੀਏ ਔਰਤਾਂ ਵਾਸਤੇ ਜਾਂ ਮਜ਼ਦੂਰ ਤਬਕੇ ਵਾਸਤੇ ਜਾਂ ਸਮਾਜ ਦੇ ਹਰ ਵਰਗ ਵਾਸਤੇ ਬਹੁਤ ਕੰਮ ਕੀਤਾ। ਔਰ ਜਿਨ੍ਹਾਂ ਦੇ ਸੰਵਿਧਾਨ ਦੇ ਉੱਤੇ ਸਾਰੇ ਦੇਸ਼ ਦਾ ਕਾਨੂੰਨ ਟਿਕਿਆ ਹੈ ਔਰ ਜੋ ਵੀ ਅੱਜ ਕੰਮ ਇੱਥੇ ਹੁੰਦਾ ਆ, ਉਹ ਸਾਰਾ ਉਹਨਾਂ ਦੇ ਸੰਵਿਧਾਨ ਦੇ ਤਹਿਤ ਹੀ ਹੁੰਦਾ ਹੈ। ਔਰ ਸਾਡੇ ਵਾਸਤੇ ਜਿਹੜਾ ਇੱਕ ਅੱਜ ਕੱਲ੍ਹ ਗੱਲ ਚੱਲਦੀ ਹੈ ਕਿ ਸੰਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਜਿਹੜੀਆਂ ਬੜੀਆਂ ਮੰਦਭਾਗੀਆਂ ਆ। ਔਰ ਅਸੀਂ ਸਾਰੇ ਜਿਹੜੇ ਦਲਿਤ ਸਮਾਜ ਦੇ ਇਕੱਲੇ ਬੰਦੇ ਨਹੀਂ, ਸਾਰੇ ਸਮਾਜਾਂ ਦੇ ਬੰਦੇ ਇਕੱਠੇ ਹੋ ਕੇ ਅਸੀਂ ਅੱਜ ਇੱਕ ਚੇਤਨਾ ਮਾਰਚ ਕੱਢਣ ਜਾ ਰਹੇ ਹਾਂ, ਜਿਹੜਾ ਕਿ ਸਾਰੇ ਸ਼ਹਿਰ ਦੇ ਵਿੱਚੋਂ ਹੋ ਕੇ ਆਏਗਾ। ਔਰ ਅਸੀਂ ਇੱਕ ਵਾਰੀ ਫਿਰ ਸਾਰੀ ਸੰਗਤ ਨੂੰ ਬਹੁਤ ਬਹੁਤ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਦੀ ਵਧਾਈ ਦਿੰਦੇ ਹਾਂ। ਧੰਨਵਾਦ।
ਵਧਾਈ ਦਾ।
ਰਾਜਕੁਮਾਰ ਰਾਜੂ। ਚੇਤਨਾ ਮਾਰਚ ਡਾਕਟਰ ਅੰਬੇਦਕਰ ਸਾਹਿਬ ਦਾ 134ਵਾਂ ਜਨਮ ਦਿਹਾੜਾ ਬੈਂਕ ਕਲੋਨੀ ਸ਼ੂ ਮਾਰਕੀਟ ਤੋਂ ਹਰ ਸਾਲ ਕੱਢਿਆ ਜਾਂਦਾ ਵਾ। ਪ੍ਰਧਾਨ ਰਵਿੰਦਰ ਚੌਧਰੀ ਜੀ, ਰਕੇਸ਼ ਸੇਠ ਜੀ, ਸਜੀਵਨ ਨੰਦ ਜੀ, ਸਰਵਨ ਨੰਦ ਜੀ, ਜਿੰਨੀ ਵੀ ਟੀਮ ਹੈ, ਹਰ ਸਾਲ ਵਧੀਆ ਝਾਕੀਆਂ, ਪਾਲਕੀਆਂ, ਹਰ ਤਰੀਕੇ ਦੇ ਯਤਨ ਨਾਲ, ਕਿਉਂਕਿ ਸਾਨੂੰ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੀ ਰਚਨਾ ਕੀਤੀ ਆ। ਅੱਜ ਦਾ ਬਹੁਤ ਇਤਿਹਾਸਕ ਦਿਨ ਹੈ, 134ਵਾਂ ਜਨਮ ਦਿਹਾੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਅੱਜ ਦੇ ਦਿਨ ਇੱਕ ਹੋਰ ਬੜੀ ਵੱਡੀ ਖਾਲਸਾ ਪੰਥ ਦੀ ਸਿਰਜਣਾ ਹੋਈ ਸੀ। ਬਹੁਤ ਇਤਿਹਾਸਕ ਦਿਨ ਹੈ, ਸਾਰਿਆਂ ਨੂੰ ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ। ਔਰ ਦੇਖੋ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੈਂਕ ਕਲੋਨੀ ਸ਼ੂ ਮਾਰਕੀਟ ਵੱਲੋਂ, ਗੁਰੂ ਰਵਿਦਾਸ ਮੰਦਰਾਂ ਨੂੰ ਹਰ ਸਾਲ ਅਸੀਂ ਚੇਤਨਾ ਮਾਰਚ ਕੱਢਦੇ ਹਾਂ। ਔਰ ਸਾਡਾ ਇਹੀ ਹੈ ਕਿ ਡਾਕਟਰ ਭੀਮ ਰਾਓ ਸਾਹਿਬ ਨੇ ਸਾਨੂੰ ਸੰਵਿਧਾਨ ਦੀ ਰਚਨਾ ਦਿੱਤੀ, ਸਾਨੂੰ ਉਹਦੇ ਦੱਸੇ ਰਸਤੇ ਚੱਲਣਾ ਚਾਹੀਦਾ ਹੈ। ਔਰ ਸਾਰੇ ਆਪਾਂ ਉਹਦੇ ਦੱਸੇ ਰਸਤੇ ਚੱਲ ਕੇ। ਜੈ ਭੀਮ, ਜੈ ਭਾਰਤ।
ਭਗਵਾਨ ਅੰਬੇਦਕਰ ਜੀ ਦਾ ਜੋ ਪ੍ਰਕਾਸ਼ ਉਤਸਵ ਦੇ ਸੰਬੰਧ 'ਚ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ ਬੂਟਾ ਮੰਡੀ ਤੋਂ ਭਗਵਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਚੌਂਕ ਤੱਕ, ਮੈਂ ਤੁਹਾਡੇ ਮਾਧਿਅਮ ਤੋਂ ਦੇਸ਼ਾਂ ਵਿਦੇਸ਼ਾਂ ਵਿਸ਼ਵ 'ਚ ਵਸਦੇ ਹੋਏ ਭਗਵਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਅਰਦਾਸ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ ਕਿ ਆਪਾਂ ਜੇ ਅੱਜ ਖੁੱਲ੍ਹੀ ਜਗ੍ਹਾ ਸੰਘਰਸ਼ ਕਮੇਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਫਿਰ ਤੋਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਵਰੁਣ ਕਲੇਰਾ ਜੀ। ਜੈ ਭੀਮ, ਜੈ ਭਾਰਤ। ਅੱਜ ਦਾ ਦਿਨ ਦੇਸ਼ ਵਾਸੀਆਂ ਦੇ ਲਈ ਕਿਸੇ ਦੀਵਾਲੀ ਦੇ ਨਾਲੋਂ ਘੱਟ ਨਹੀਂ ਹੈਗਾ। ਬਾਬਾ ਸਾਹਿਬ ਅੰਬੇਡਕਰ, ਭਾਰਤ ਰਤਨ, ਨਾਰੀ ਜਾਤੀ ਦੇ ਮੁਕਤੀਦਾਤਾ, ਸੰਵਿਧਾਨ ਨਿਰਮਾਤਾ, 133ਵੀਂ ਬਰਥ ਐਨੀਵਰਸਰੀ ਦੀਆਂ ਮੈਂ ਪੂਰੇ ਦੇਸ਼ ਦੇ ਜਗਤ ਦੇ ਲੋਕਾਂ ਨੂੰ ਜਿਹੜਾ ਉਹ ਲੱਖ ਲੱਖ ਵਧਾਈ ਦਿੰਦਾ ਆ। ਦੇਖੋ, ਬਾਬਾ ਸਾਹਿਬ ਅੰਬੇਡਕਰ ਨੇ 26 ਨਵੰਬਰ 1949 ਨੂੰ ਜਦੋਂ ਸੰਵਿਧਾਨ ਲਿਖ ਕੇ ਕੰਪਲੀਟ ਕੀਤਾ ਸੀਗਾ ਨਾ, ਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਪੀਏ ਨਾਨਕ ਚੰਦ ਰਤੂ ਨੇ ਪੁੱਛਿਆ ਸੀਗਾ ਕਿ ਬਾਬਾ ਸਾਹਿਬ, ਅੱਜ ਤੁਸੀਂ ਬਹੁਤ ਖੁਸ਼ ਹੋ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਕਿ ਜਿਹੜੇ ਸਦੀਆਂ ਤੋਂ ਤਖਤਾਂ ਤੇ ਬੈਠੇ ਲੋਕ ਆ, ਉਹ ਸੜਕਾਂ ਤੇ ਆ ਜਾਣਗੇ। ਤਾਂ ਉਹਨਾਂ ਦਾ ਪੀਏ ਕਹਿੰਦਾ ਕਿ ਉਹਨਾਂ ਕੀ ਹੋਊਗਾ? ਕਹਿੰਦਾ ਜਿਹੜੇ ਸਦੀਆਂ ਤੋਂ ਸੜਕਾਂ ਤੇ ਬੈਠੇ ਆ ਲੋਕ, ਉਹ ਤਖਤਾਂ ਤੇ ਬੈਠ ਜਾਣਗੇ। ਸੋ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਬਦੌਲਤ ਅੱਜ ਲੱਖਾਂ ਲੋਕ ਜਿਹੜੇ ਲਤਾੜੇ, ਗਰੀਬ, ਦਲਿਤ, ਜਿਨ੍ਹਾਂ ਨੂੰ ਕੋਈ ਅਧਿਕਾਰ ਨਹੀਂ ਸੀਗਾ, ਉਹ ਅੱਜ ਜਿਹੜੇ ਸੱਤਾ ਦਾ ਨਿੱਘ ਮਾਣ ਰਹੇ ਆ। ਔਰ ਹਰ ਹਰ ਵਰਗ ਜਿਹੜਾ ਅੱਜ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਜਿਹੜਾ ਆਜ਼ਾਦੀ ਦਾ ਨਿੱਘ ਮਾਣ ਰਿਹਾ। ਸੋ ਅੱਜ ਜਿਹੜਾ ਆ, ਅੱਜ ਦਾ ਦਿਨ ਜਿਹੜਾ ਆ, ਉਹ ਦੇਸ਼ ਵਾਸੀਆਂ ਲਈ ਕਿਸੇ ਦੀਵਾਲੀ ਨਾਲੋਂ ਘੱਟ ਨਹੀਂ ਹੈਗਾ। ਸੋ ਬਾਬਾ ਸਾਹਿਬ ਅੰਬੇਡਕਰ ਜੀ ਦੇ 133ਵੇਂ ਪ੍ਰਕਾਸ਼ ਦਿਹਾੜੇ ਦੀਆਂ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਕੱਲ੍ਹ ਨੂੰ ਜਨਮ ਦਿਨ ਆ ਰਿਹਾ। ਉਸ ਸੰਬੰਧ ਵਿੱਚ ਅੱਜ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਪੂਰੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਕੱਢ ਰਹੇ ਆ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬਾਬਾ ਸਾਹਿਬ ਦੇ ਅਨੁਯਾਈ ਸ਼ੋਭਾ ਯਾਤਰਾ ਦਾ ਹਿੱਸਾ ਲੈ ਰਹੇ ਆ। ਅੱਜ ਦੇ ਇਸ ਮੁਬਾਰਕ ਮੌਕੇ ਦੇ ਉੱਤੇ ਮੈਂ ਆਪਣੇ ਸਮਾਜ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਕੱਲ੍ਹ ਨੂੰ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਜਨਮ ਦਿਨ ਆ। ਉਸ ਜਨਮ ਦਿਨ ਦੇ ਉੱਤੇ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਸਾਡਾ ਦਲਿਤ ਸਮਾਜ ਬੈਠਾ, ਵੱਡੇ ਵੱਡੇ ਪ੍ਰੋਗਰਾਮਾਂ ਦਾ ਆਯੋਜਨ ਹੋ ਰਿਹਾ ਆ। ਪ੍ਰਧਾਨ ਮੰਤਰੀ ਜੀ ਵੱਲੋਂ ਵੀ ਵੱਡੇ ਪ੍ਰੋਗਰਾਮ ਉਲੀਕੇ ਗਏ ਆ ਔਰ ਕੱਲ੍ਹ ਨੂੰ ਜਗ੍ਹਾ ਜਗ੍ਹਾ ਲੰਗਰਾਂ ਦੀ ਵਿਵਸਥਾ, ਜਿਹੜਾ ਸਾਡਾ ਪ੍ਰੋਗਰਾਮ ਹੁੰਦੇ ਆ ਸਟੇਜ ਪ੍ਰੋਗਰਾਮ, ਉਹ ਵੀ ਹੋਣੇ ਆ। ਤੋ ਕੱਲ੍ਹ ਨੂੰ ਵੱਡੇ ਪ੍ਰੋਗਰਾਮ ਸਾਰੇ ਚੱਲਣੇ ਆ। ਆਪ ਸਭ ਨੂੰ ਇਸ ਮੁਬਾਰਕ ਮੌਕੇ ਦੇ ਉੱਤੇ ਸਾਡੇ ਰਹਿਬਰ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਅਵਿਨਾਸ਼ ਚੰਦਰ।
ਅਵਿਨਾਸ਼।